ਵਸਦਾ ਸਭ ਘਰ-ਬਾਰ ਵਿਛੜ ਗਿਆ, ਵਸਦਾ ਸਭ ਘਰ-ਬਾਰ ਵਿਛੜ ਗਿਆ।
ਵਸਦਾ ਸਭ ਘਰ-ਬਾਰ ਵਿਛੜ ਗਿਆ, ਵਸਦਾ ਸਭ ਘਰ-ਬਾਰ ਵਿਛੜ ਗਿਆ।
ਸਿੱਖ ਵਿਛੜੇ ਪਰਿਵਾਰ ਵਿਛੜ ਗਿਆ, ਸਿੱਖ ਵਿਛੜ ਗਿਆ।
ਸਿੱਖ ਵਿਛੜੇ ਪਰਿਵਾਰ ਵਿਛੜ ਗਿਆ, ਸਿੱਖ ਵਿਛੜੇ ਪਰਿਵਾਰ ਵਿਛੜ ਗਿਆ।
ਵਸਦਾ ਸਭ ਘਰ-ਬਾਰ ਵਿਛੜ ਗਿਆ, ਵਸਦਾ ਸਭ ਘਰ-ਬਾਰ ਵਿਛੜ ਗਿਆ।
ਵਸਦਾ ਸਭ ਘਰ-ਬਾਰ ਵਿਛੜ ਗਿਆ, ਵਸਦਾ ਸਭ ਘਰ-ਬਾਰ ਵਿਛੜ ਗਿਆ।
ਸਿੱਖ ਵਿਛੜੇ ਪੜ ਗਿਆ, ਸਿੱਖ ਵਿਛੜੇ ਪਰਿਵਾਰ ਵਿਛੜ ਗਿਆ।
ਸਿੱਖ ਵਿਛੜੇ ਪਰਿਵਾਰ ਵਿਛੜ ਗਿਆ, ਸਿੱਖ ਵਿਛੜੇ ਪਰਿਵਾਰ ਵਿਛੜ ਗਿਆ।
ਮਾਲਕ ਦੁਨੀਆ ਦਾ, ਦੁਨੀਆ ਦਾ, ਜਾਂਦਾ ਵਾਂਗ ਫਕੀਰੋਂ ਮਾਲਕ ਦੁਨੀਆ ਦਾ।
ਦੁਨੀਆ ਦਾ, ਜਾਂਦਾ ਵਾਂਗ ਫਕੀਰਾਂ ਮਾਲਕ ਦੁਨੀਆ ਦਾ। ਦੁਨੀਆ ਦਾ, ਜਾਂਦਾ ਵਾਂਗ ਫਕੀਰਾਂ ਮਾਲਕ ਦੁਨੀਆ ਦਾ।
ਬੋਲੋ ਦੁਨੀਆ ਦਾ। ਨਾ ਇਸ ਦਾ ਕੋਈ ਜਗ ਤੇ ਸਾਨੀ, ਨਾ ਇਸ ਦਾ ਕੋਈ ਜਗ ਤੇ ਸਾਨੀ।
ਨਾ ਇਸ ਦਾ ਕੋਈ ਜਗ ਤੇ ਸਾਨੀ।
ਜਗ ਤੇ ਸਾਨੀ। ਆ ਵੇਖੋ ਪੁੱਤਰੋਂ ਦਾ ਜਾਨੀ, ਆ ਵੇਖੋ ਪੁੱਤਰੋਂ ਦਾ ਜਾਨੀ।
ਆਪ ਜੀ ਨੇ ਇਹ ਜ਼ਰੂਰ ਕਿਰਪਾ ਕਰਨੀ, ਜ਼ਰੂਰ ਬਖਸ਼ਿਸ਼ ਕਰਨੀ ਭਈ 10 ਦਿਨ ਸ਼ਰਾਬ ਨਹੀਂ ਪੀਣੀ, ਨਹੀਂ ਪੀਣੀ, ਨਹੀਂ ਪੀਣੀ। ਤੇ ਦੂਸਰੀ ਬੇਨਤੀ ਇਹ ਹੈ, ਭਾਵੇਂ ਹਿੰਦੂ ਹੋ ਤੇ ਭਾਵੇਂ ਸਿੱਖ ਹੋ, ਸਾਹਿਬਜ਼ਾਦੇ ਸਾਡੇ ਸੀ, ਗੁਰੂ ਸਾਹਿਬ ਸਾਡੇ ਸੀ। ਆਪ ਜੀ ਨੂੰ ਬੇਨਤੀ ਹੈ ਕਿ ਜਿਹੜੇ ਦਾੜ੍ਹੀ ਕੱਟਦੇ ਆ ਜਾਂ ਕੇਸ ਕੱਟਦੇ ਆ, ਉਹ 10 ਦਿਨ ਨਾ ਕੱਟਣ। ਤੁਹਾਨੂੰ ਠੇਕਿਆਂ ਵਾਲੇ ਪੁੱਛਣ ਵੀ ਬੋਤਲ ਲੈਣ ਨਹੀਂ ਆਏ, ਤੇ ਤੁਸੀਂ ਦੱਸੋ ਭਾਈ ਇਹ ਸ਼ਹੀਦੀ ਹਫ਼ਤਾ ਏ, ਅਸੀਂ ਵੀ ਬਿਲਕੁਲ ਨਹੀਂ ਪੀਣੀ। ਤੇ ਜਿਹੜੇ ਦੂਸਰੇ ਨੇ ਉਹ ਕਹਿਣ ਵੀ ਨਾ ਭਾਈ ਅਸੀਂ ਨਹੀਂ, 8-10 ਦਿਨ ਅਸੀਂ ਕੈਂਚੀ ਨਹੀਂ ਲਾਣੀ ਆਪਣੇ। ਸੋ ਇਹ ਸਾਰਿਆਂ ਨੂੰ ਬੇਨਤੀ ਹੈ। ਉਧਰੋਂ ਤਾਂ ਗਊ ਮਾਤਾ ਵੀ ਬੋਲ ਪਈ ਹੈ, ਹੁੰਗਾਰਾ ਭਰ ਦਿੱਤਾ ਹੈ, ਤੇ ਤੁਸੀਂ ਵੀ ਹੁੰਗਾਰਾ ਭਰੋ, ਹਾਸੇ ਵਾਲੀ ਗੱਲ ਨਹੀਂ ਹੈ। 10 ਦਿਨ ਦੀ ਗੱਲ ਹੈ, 10 ਦਿਨ ਤੋਂ ਬਾਅਦ ਤੁਹਾਡਾ ਮਨ ਮੰਨਿਆ ਤਾਂ ਪੀ ਲਿਓ ਤੇ ਮਨ ਮੰਨਿਆ ਕੱਟ ਲਿਓ, ਨਹੀਂ ਰੱਖ ਲਿਓ, ਖਨੀ ਗੁਰੂ ਮਿਹਰ ਹੀ ਕਰ ਦੇਵੇ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਤੁਹਾਡੇ ਤੇ ਕੇਸਾਂ ਦਾ ਦਾਨ ਕਰ ਦੇਵੇ। ਜੇ ਤੁਹਾਨੂੰ ਮਨਜ਼ੂਰ ਹੈ ਤੇ ਜੈਕਾਰੇ ਛੱਡੋ ਸੰਤ ਜੀ।
ਸੋ ਸਾਰੀ ਸਤਿ ਸ੍ਰੀ ਅਕਾਲ। ਉਹਨਾਂ ਜੀ, ਮੈਂ ਨਾ ਆਪਣੇ ਜਗਰਾਤੇ ਨਹੀਂ ਹੁੰਦੇ ਜੀ, ਉਹ ਜਿਹੜੇ ਗਾਉਂਦੇ ਆ ਨਾ ਜੀ, ਉਹ ਫਿਰ ਕਹਿੰਦੇ ਆ ਉਹ ਮੈਨੂੰ ਪਿਛਲਿਆਂ ਦਾ ਨਹੀਂ ਸੁਣਿਆ, ਮੈਨੂੰ ਅਗਲਿਆਂ ਦਾ ਨਹੀਂ ਸੁਣਿਆ। ਸੋ ਪਿਛਲਿਓ, ਜੇ ਤੁਹਾਨੂੰ ਵੀ ਮਨਜ਼ੂਰ ਹੈ, ਤੁਸੀਂ ਵੀ ਜੈਕਾਰਾ ਛੱਡ ਦਿਓ ਬੜੇ ਜ਼ੋਰ ਨਾਲ। ਇਹ ਜਿੰਨੇ ਨੌਜਵਾਨ ਖੜੇ ਆ, ਇਹਨਾਂ ਨੇ 5 ਜੈਕਾਰੇ ਪੂਰੇ ਕਰ ਦਿੱਤੇ ਨੇ ਮੇਰੇ ਖਿਆਲ ਵਿੱਚ। ਜੇ ਰਹਿ ਗਏ ਦਿੰਦੇ ਕਰ ਦਿਓ। ਤੇ ਇਹਨੇ ਵੀ ਛੱਡੀ ਹੋਈ ਆ ਉਹਨੇ ਦਿਨ ਮੁੰਦਾ, ਇਹ ਵੀ ਨਹੀਂ ਤੁਸੀਂ ਖਿਆਲ ਨਾ ਕਰੋ, ਤੁਸੀਂ ਵੀ ਛੱਡੋ ਜੈਕਾਰਾ। ਤੁਹਾਡਾ ਸਤਿ ਸ੍ਰੀ ਅਕਾਲ। ਆ ਫੜਾ ਦੇ ਉੱਪਰ ਜੀ, ਨਾ ਇਹਨਾਂ ਲਈ ਤੇ ਮੈਂ ਲੈ ਜਾਵਾਂਗਾ। ਤੁਸੀਂ ਲਓ, ਮੈਨੂੰ ਦੇ ਦੇਣਗੇ।